ਠੀਕ ਹੈ ਜੀ। ਜੇ ਕੋਈ ਬਾਈ ਮਹਿੰਦਰਾ ਲੈਣ ਦਾ ਚਾਹਵਾਨ ਹੋਇਆ ਤਾਂ ਟਰੈਕਟਰ ਦੇਖ ਲਿਓ। ਬੜੇ ਧਿਆਨ ਨਾਲ ਦੇਖਦੇ, ਕਿਆ ਦੇਖ ਰਹੇ ਆ
ਭਾਈ? ਟਰੈਕਟਰ ਦੇਖ ਰਹੇ ਆ CRDI।
ਅੱਛਾ, 58,000 ਰੁਪਈਆ ਕਹਿੰਦੇ ਨੇ ਬਾਈ, ਬਾਕੀ ਦਾ ਮਾੜਾ ਮੋਟਾ ਹਜ਼ਾਰ ਖੰਡ ਉੱਪਰ ਥੱਲੇ ਹੋ ਜਾਊਗਾ ਜੀ। ਲੈ ਬਾਈ, ਇੱਧਰ ਗੰਨਾ ਲੱਗਿਆ ਹੋਇਆ ਸਾਰੇ ਖੇਤਾਂ 'ਚ, ਬਾਕੀ ਖੇਤ ਵੀ ਲਗਭਗ ਸਭ ਨੇ ਵਾਹ ਤੇ ਬਾਈ। ਬਾਪੂ ਬਾਈ ਥੋੜਾ ਜਿਹਾ ਆਰਾਮ ਨਾਲ ਹੀ ਚਲਾਉਂਦਾ, ਕਾਹਲੀ ਨਹੀਂ ਕਰਦਾ ਜਮਾਂ ਹੀ। ਐਨ ਬਣ ਗਈ ਗੱਲਬਾਤ ਖੇਤ ਦੀ। ਰੋਟਾਵੇਟਰ ਬਾਈ ਬੂਟਿਆਂ ਵਾਸਤੇ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਬੂਟਿਆਂ ਵਿੱਚ ਜੇ ਆਪਾਂ ਜ਼ਿਆਦਾ ਪੱਟਦੇ ਹਾਂ ਹਲਾਂ ਹੁਲਾਂ ਨਾਲ, ਫਿਰ ਬਾਈ ਪੰਗਾ ਹੀ ਪੈਂਦਾ। ਜੇ ਆਪਾਂ ਹਲਾਂ ਨਾਲ ਪਟਾਈ ਕਰਦੇ ਨਾ, ਥੱਲੇ ਤੇ ਜੜਾਂ ਹੀ ਪੱਟ ਹੋਈ ਜਾਂਦੀਆਂ, ਤੇ ਰੋਟਾਵੇਟਰ ਜਮਾਂ ਹੀ ਉੱਪਰ ਦੇ 2-2 3-3 ਉਂਗਲ ਬਾਈ ਪਟਾਈ ਕਰਦਾ। ਯਾਨੀ ਕਿ ਬੂਟਿਆਂ ਵਿੱਚ ਰੋਟਾਵੇਟਰ ਸਭ ਤੋਂ ਵਧੀਆ। ਆਪਾਂ ਤਾਂ ਕਦੇ ਹਲ ਤਵੀਆਂ ਵਾੜੀਆਂ ਨਹੀਂ ਹੈ ਬਾਈ ਬੂਟਿਆਂ ਦੇ ਵਿੱਚ। ਧੂੰਆਂ ਤਾਂ ਬਾਈ ਜਮਾਂ ਨਹੀਂ ਹੈਗਾ, ਇੰਜਣ ਵੀ ਟਰੈਕਟਰ ਦੇ ਨਾਲ ਦਾ ਹੀ ਇਹਦਾ, ਕਿ ਇੰਜਣ ਵੀ ਨਹੀਂ ਖੁੱਲਿਆ ਟਰੈਕਟਰ ਦਾ। ਬਾਕੀ ਖੇਤ ਵੀ ਥੋੜਾ ਉੱਚਾ ਨੀਵਾਂ ਹੋਇਆ ਬਾਈ, ਉਹਨੂੰ ਸੁਹਾਗੇ ਨਾਲ ਪੱਧਰਾ ਕਰੂੰਗੇ ਚੰਗੀ ਤਰ੍ਹਾਂ, ਇੱਕ ਅੱਧੀ ਦਿਹਾੜੀ ਲਾਵਾਂਗੇ ਇਹਦੇ ਤੇ ਬਸ। ਫਿਰ ਇਹਨੂੰ ਕੁਛ ਨਹੀਂ ਕਰਨਾ, ਇਹਨੂੰ ਇਦਾਂ ਹੀ ਪਾਣੀ ਲਾ ਦੇ ਕਰਨਾ ਜਦ ਵੀ ਟਾਈਮ ਲੱਗਿਆ ਕਰਨਾ। ਬਾਕੀ ਬਾਈ ਕੋਈ ਹੋਇਆ ਚਾਹਵਾਨ 475 ਲੈਣ ਦਾ, ਉਹਦਾ ਟਰੈਕਟਰ ਦੇਖ ਲਿਓ। ਡਿਮਾਂਡ ਇਹਦੀ 1,80,000 ਰੁਪਈਆ, ਬਾਕੀ ਦਾ ਰੇਟ ਮਾੜਾ ਮੋਟਾ ਮੌਕੇ ਤੇ ਕਰ ਲਾਂਗੇ ਬਾਈ ਵੱਧ ਘੱਟ। ਠੀਕ ਹੈ ਜੀ। ਲੈ ਆ ਇੱਧਰ ਬਾਈ ਗੰਨਾ ਲਾਇਆ ਹੋਇਆ ਨੇਤਰ ਬਾਈ ਇਹਨਾਂ ਨੇ ਬੂਟੇ ਲਾ ਕੇ ਵਿੱਚ, ਤੇ ਪਹਿਲਾਂ ਵੀ ਇਹ 'ਚ ਬੂਟੇ ਹੀ ਤੇ ਹੁਣ ਦੁਬਾਰਾ ਇਹਨਾਂ ਨੇ ਬਾਈ ਫੇਰ ਬੂਟੇ ਲਾਤੇ। ਸੌਂਖਾ ਬਹੁਤ ਜੰਮਿਆ ਹੋਇਆ ਵਿੱਚ ਆ ਦੇਖੋ। ਤੇ ਬਾਕੀ ਜੇ ਕਿਸੇ ਨੇ ਬਾਈ ਹੋਰ ਕੋਈ ਜਾਣਕਾਰੀ ਲੈਣੀ ਹੋਵੇ ਟਰੈਕਟਰ ਬਾਰੇ ਤਾਂ ਥੱਲੇ ਆਪਣਾ ਨੰਬਰ ਦੇ ਦਾਂਗੇ ਬਾਈ, ਫੋਨ ਨੰਬਰ, ਉਹ ਨੰਬਰ ਤੇ ਕਾਲ ਕਰਕੇ ਪੂਰੀ ਜਾਣਕਾਰੀ ਲੈ ਲਿਓ। ਬਾਕੀ ਆਪਣੇ ਦੱਸਤਾ ਮਾਡਲ 97 ਬਾਈ, PB 23 number ਆ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਤੇ ਰੇਟ ਰੂਟ ਆਪਣੇ ਸਾਰਾ ਕੁਝ ਦੱਸਤਾ। ਬਾਕੀ ਜੇ ਕੋਈ ਚਾਹਵਾਨ ਵੀਰ ਸੱਜਣ ਹੋਇਆ ਤਾਂ ਦੇਖ ਲਿਓ ਆ ਕੇ। ਲੋ ਜੀ, ਬਾਕੀ ਆਵਾਜ਼ ਵੂਜ ਐਨ ਓਕੇ ਆ ਟਰੈਕਟਰ ਦੀ। ਪਾਣੀ ਲੱਗਿਆ ਵਾ ਉਧਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਬੂਟਿਆਂ ਵਾਲੇ ਖੇਤ ਲੱਗੇ ਹੋਏ ਆ ਵਾਹੁਣ ਆਪਾਂ। ਤੇ ਇਹਦੇ 'ਚ ਪਹਿਲਾਂ ਤਾਂ ਕੁਛ ਲਾਉਣ ਦੀ ਸਲਾਹ ਤੇ ਵੀ ਬਾਜਰਾ ਬੂਜਰਾ ਲਾ ਦਈਏ, ਪਰ ਹੁਣ ਮਨ ਕਰਿਆ ਵੀ ਚਲੋ ਰਹਿਣ ਦਿੰਦੇ ਆ ਕੱਖ ਫਿਰ ਜ਼ਿਆਦਾ ਵੀ, ਕਿਉਂਕਿ ਬਾਈ ਸ਼ੌਰੇ ਵਿੱਚ ਕੱਖ ਹੁੰਦੇ ਵੀ ਨਹੀਂ ਹੈਗੇ। ਇੱਕ ਦੋ ਵਾਰ ਦੇਖੇ ਹੋਏ ਆ ਪਹਿਲਾਂ, ਸਿੱਧੇ ਸਿੱਧੇ ਜਿਹੇ ਕੱਖ ਹੁੰਦੇ ਆ। ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ 475 97 ਮਾਡਲ ਹੈ। ਸਭ ਤੋਂ ਪਹਿਲਾਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਪੂਰਾ ਸਾਫ਼ ਟਰੈਕਟਰ ਹੈ। ਰੋਟਾਵੇਟਰ ਤੇ ਲੱਗੇ ਹੋਏ ਬਹੁਤ ਟਰੈਕਟਰ ਨੂੰ। ਲਓ, ਸ਼ਕਤੀਮਾਨ ਦਾ ਰੋਟਾਵੇਟਰ ਪਾਇਆ ਵਾ ਬਾਈ, 7 ਫੁੱਟਾ। ਬੂਟਿਆਂ ਵਿੱਚ ਜਮਾਂ ਹੀ ਹਲਕਾ ਹਲਕਾ ਜਮਾਂ ਹੀ ਉੱਪਰ ਉੱਪਰ ਰੱਖ ਕੇ ਵਾਹਿਆ ਬਾਈ, ਬਹੁਤਾ ਧੱਕਾ ਨਹੀਂ ਕਰਿਆ, ਕਿਉਂਕਿ ਇਹ ਜ਼ਿਆਦਾ ਪੱਟਦੇ ਆ ਫਿਰ ਥੱਲੇ ਤੇ ਜੜਾਂ ਨਿਕਲ ਹੀ ਜਾਂਦੀਆਂ। ਬਾਕੀ ਟਰੈਕਟਰ ਦੇਖ ਲਓ ਬਾਈ, ਸਾਰਾ ਓਰੀਜਨਲ ਹਾਲ, ਜਮਾਂ ਹੀ ਸਾਇਲੈਂਟ ਹੈ, ਕੋਈ ਆਵਾਜ਼ ਨਹੀਂ ਹੈਗੀ। ਲੋ ਜੀ, ਉੱਬਲ ਬਣੀ ਪਈ ਅੱਜ ਬਾਈ, ਹਵਾ ਵੀ ਬਹੁਤ ਚੱਲ ਰਹੀ ਹੈ ਦੇਖੋ। ਮਾੜਾ ਚੱਕਰਾਂ ਤੇ ਰੱਖ, ਚੱਕਰਾਂ ਦੇ ਤੇਜ਼ ਰੱਖ ਮਾੜਾ ਜਿਹਾ, ਮਾੜਾ ਤੇਜ਼ ਰੱਖੋ ਤਾਂ ਹੀ ਇਹਨੇ ਬਰੀਕ ਕਰਨਾ। ਲੈ ਬਾਈ ਬਾਈ ਦੂਰ ਦੂਰ ਖੇਤ ਬਾਤੇ। ਤੇ ਮਾਡਲ ਬਾਈ 97 ਇਹ 1997 ਮਾਡਲ ਹੈ। ਨੰਬਰ ਇਹਦਾ PB 23 ਆ ਸ਼੍ਰੀ ਫਤਿਹਗੜ੍ਹ ਸਾਹਿਬ ਦਾ। ਠੀਕ ਹੈ ਜੀ, ਜੇ ਕੋਈ ਬਾਈ ਮਹਿੰਦਰਾ ਲੈਣ ਦਾ ਚਾਹਵਾਨ ਹੋਇਆ ਤਾਂ ਟਰੈਕਟਰ ਦੇਖ ਲਿਓ। ਬਾਕੀ ਬਾਈ ਇਸ ਵਾਰ ਸਾਡੇ ਪਪੂਲਰ ਦੀ ਇੰਨੀ ਜ਼ਿਆਦਾ ਲਵਾਈ ਹੋਈ ਹੈ ਵੀ ਲਗਭਗ 100 ਵਿੱਚ ਤੇ 70-75% ਖੇਤਾਂ ਵਿੱਚ ਪਪੂਲਰ ਲਾਤਾ ਬਾਈ ਸਾਰਿਆਂ ਨੇ। ਠੀਕ ਹੈ ਜੀ, ਤੇ ਇੱਧਰ ਵੀ ਨਾਲ ਵੀ ਬਾਈ ਸਾਰੇ ਦੇਖੋ, ਮਤਲਬ ਕਿ ਜਿਨ੍ਹਾਂ ਕੋਲ ਮੋਟਰਾਂ ਨੇ ਬਾਈ ਉਹਨਾਂ ਨੇ ਵੀ ਸਮਝ ਲਓ ਵੀ ਪਪੂਲਰ ਲਾਤਾ। ਪਰ ਹੁਣ ਬਾਈ 4-5 ਸਾਲ ਹੋ ਗਏ, 6 ਸਾਲ ਹੋ ਗਏ, ਰੇਟ ਵੀ ਠੀਕ ਹੈ, ਇੱਕੋ ਜਗ੍ਹਾ ਰੇਟ ਖੜਾ ਹੈ। ਬਾਕੀ ਅੱਗੇ ਹੁਣ ਆਉਣ ਵਾਲੇ ਟਾਈਮ 'ਚ ਰੇਟ ਵੱਧ ਜਾਵੇ, ਘੱਟ ਜਾਵੇ, ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ ਹੈਗੇ। ਪਰ ਫਿਲਹਾਲ ਦੀ ਘੜੀ ਰੇਟ ਇਹਦਾ ਠੀਕ ਹੈ, 4-5 ਸਾਲ ਹੋ ਗਏ, ਵਧੀਆ ਰੇਟ ਆ। ਲੈ ਜੀ ਬਾਈ, ਇੱਧਰ ਨਿਬੜ ਗਿਆ ਬਾਈ ਆਪਣਾ ਕੰਮ। ਹੁਣ ਥੋੜ੍ਹਾ ਜਿਹਾ 2 ਵਿੱਘੇ ਥਾਂ ਉੱਧਰ ਪਾਉਣਾ ਹੈ, ਉੱਧਰ ਪਾ ਕੇ ਫਿਰ ਵਿਹਲੇ ਆਪਾਂ। ਇੱਧਰ ਬਾਈ ਮੱਕੀ ਲਾਈ ਹੋਈ ਆ, ਮੈਨੂੰ ਲੱਗਦਾ ਇਹਦੇ ਵਿੱਚ ਬਾਅਦ 'ਚ ਫਿਰ ਜੀਰੀ ਲਾਉਣਗੇ। ਤੇ ਵਧੀਆ ਬਾਈ ਠੀਕ ਹੈ, ਜੇ ਆਪਣਾ ਮਾੜੀ ਮੋਟੀ ਚਾਰੇ ਚੂਰੇ ਜੋਗੀ ਵੀ ਹੋਊਗੀ ਤਾਂ ਵੀ ਠੀਕ ਹੈ, ਜੀਰੀ ਦਾ ਖਰਚਾ ਨਿਕਲ ਜੂਗਾ ਜੇ ਉਹ ਵੀ ਰੇਟ ਹੋਇਆ ਤਾਂ। ਬਾਕੀ ਰੇਟ ਦਾ ਕੋਈ ਪੱਕਾ ਨਹੀਂ ਬਾਈ, ਕੁਝ ਵੀ ਕਹਿ ਸਕਦੇ, ਇਹਦਾ ਕਿਆ ਹਿਸਾਬ ਕਿਤਾਬ ਰਹਿੰਦਾ ਮੱਕੀ ਦਾ।
ਬਾਪੂ ਬਾਈ ਪੂਰੀ ਤਸੱਲੀ ਕਰਾ ਕੇ ਨਿਕਲੂ ਖੇਤ ਚੋਂ, ਐ ਸਾਈਡਾਂ ਸੂਡਾਂ ਦੋ ਦੋ ਤਿੰਨ ਤਿੰਨ ਵਾਰ ਲੈ ਲਈਆਂ। ਖੇਤ ਐਨ ਮਲਾਈ ਵਰਗੇ ਬਣਾ ਤੇ ਬਾਈ, ਸ਼ੱਕਰ ਵਰਗੇ। ਤੇ ਲੋ ਬਾਈ, ਸਾਡਾ ਅਮਨਾ ਵੀਰ ਆ ਗਿਆ ਟਰੈਕਟਰ ਲੈ ਕੇ, ਜੌਂਡੀਅਰ 5310। ਅਜੇ ਬਾਈ ਆਏ ਹੀ ਆ।
ਇਹ ਬੰਦ ਨਹੀਂ ਹੋਣਾ।
ਹੋਰ ਬਾਈ ਕਿਆ ਹਾਲ ਆ ਅਮਨੇ ਵੀਰੇ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਆਇਆ ਟਰੈਕਟਰ ਬਾਈ?
ਹਾਂ,
ਪੂਰਾ ਟਚਨ ਵਿਚਨ ਹੋ ਕੇ ਗਿਆ ਬਾਈ ਐਨ।
ਵਾਲੇਕੁਮ ਸਲਾਮ।
ਲੈ ਜੀ ਲੈ ਬਾਈ, ਬਾਈ 5310 ਲਿਆ ਬਾਈ। ਬਾਈ ਇਹਨਾਂ ਨੇ ਦੇਣਾ ਟਰੈਕਟਰ ਨਵਾਂ ਇਹ 2-4 ਦਿਨ ਚ, ਸਾਈ ਵਧਾਈ ਆਈ ਹੋਈ ਹੈ ਇਹਦੀ ਟਰੈਕਟਰ ਦੀ। ਲੋ ਜੀ, CRD engine ਚ ਬਾਈ, ਆਵਾਜ਼ ਸੁਣੋ ਕਿੰਨੀ ਟੌਪ ਦੀ ਟਰੈਕਟਰ ਦੀ, ਜਮਾਂ ਹੀ ਸਾਇਲੈਂਟ ਟਰੈਕਟਰ।
ਕਰ ਦੇਣੀ
5210 ਲੈ ਕੇ ਗਿਆ ਤਾਂ ਬਾਈ।
ਕੱਲ ਨੂੰ ਕਰ ਦੇਣੀ।
ਲੈ ਬਾਈ ਆ ਗਏ ਸਾਰੇ ਬੰਦੇ। ਬਾਈ ਬੜੇ ਧਿਆਨ ਨਾਲ ਦੇਖਦੇ, ਕਿਆ ਦੇਖ ਰਹੇ ਆ?
ਭਾਈ ਟਰੈਕਟਰ ਦੇਖ ਰਹੇ ਆ CRDI।
ਅੱਛਾ, ਉਹ ਆ ਗਿਆ ਕਰਦਾ ਬਾਈ, ਆ ਗਿਆ ਕਰਦਾ ਆਵਾਜ਼ ਜੀ।
ਉਹ ਡਿਸਟ੍ਰੀਬਿਊਟਰ ਵਾਲਾ ਚੱਕਦਾ ਲੀਵਰ।
ਅੱਛਾ, ਲੀਵਰ ਚੱਕਦਾ, ਠੀਕ ਆ ਠੀਕ ਆ।
ਹਾਂ, ਹੁਣ ਉਹ ਲੋਡ ਤਾਂ ਲਊਗਾ ਹੀ ਫਿਰ, ਅੱਗੇ ਪੈਪ ਲੱਗਿਆ ਹੋਵੇ, ਨਹੀਂ ਟਰਾਲੀ ਚੱਕ ਦੇਣੀ ਉਹਨੇ।
ਕੱਲ ਤੁਹਾਨੂੰ ਕਿਆ ਪਤਾ।
ਬਾਈ 25 ਸਾਲ ਹੋ ਗਏ ਇਹਨੂੰ ਟਰੈਕਟਰ ਆਉਂਦੇ ਨੂੰ।
ਹਾਂਜੀ ਹਾਂਜੀ।
ਠੀਕ ਆ।
25 ਨੂੰ 25 ਦੇ ਵਿੱਚ ਵੱਧ ਉਮਰ ਹੋ ਗਈ ਇਹਦੀ।
ਆ ਕਿੱਥੇ ਡਰਾਈਵਰ ਲਿਆਂਦਾ?
ਪਤਾ ਨਹੀਂ ਬਾਈ, ਹੁਣ ਟਰੈਕਟਰ ਲੈਣ ਇਹੀ ਜਾਂਦਾ ਤੁਹਾਡੇ ਹੈਂ
ਇਹਦਾ ਹੋਰ ਹੀ ਲੱਗਦਾ।
ਇਹ ਬਾਈ ਪੁਰਾਣੇ ਟਰੈਕਟਰ ਲਿਆਉਣੇ ਨੂੰ ਰੱਖਿਆ ਵਾ।
ਮੈਨੂੰ ਨਹੀਂ ਲੈਂਦਾ ਇਹ ਯੂਪੀ ਦਾ
ਇਹ।
ਹਾਂ,
ਡਰਾਈਵਰ ਆ।
ਠੀਕ ਆ,
ਲੱਗ ਜਾਂਦਾ।
ਉਹ ਵਧੀਆ ਬਾਈ, ਗਰਮੀ 'ਚ ਟਰੈਕਟਰ ਲਿਆਉਣਾ ਵੀ ਬਹੁਤ ਬੜੀ ਗੱਲ ਹੈ।
ਬੜੀ ਗੱਲ ਆ ਬਾਈ, ਗਰਮੀ ਚ ਭੈਣ ਸਾਰੇ ਥੱਲੇ ਤੇ ਵੀ ਸੇਕ ਮਾਰਦਾ ਬੰਦਾ।
ਗਰਮੀ ਬਹੁਤ ਆ ਸਾਰੇ ਪਾਸੇ ਤੇ ਬਾਈ।
ਹਾਂ
ਟਰੈਕਟਰ 16 ਦੇ ਟਾਇਰਾਂ, ਸੀਟ ਦੇ ਟਾਇਰਾਂ 'ਚ ਆਇਆ ਇਹ। ਉਹਨੂੰ ਕੱਲ੍ਹ ਨੂੰ ਦੇਣਾ। ਲੈ ਬਾਈ, ਡਬਲ ਡਿਸਟ੍ਰੀਬਿਊਟਰ ਚ ਆ ਜੀ। ਠੀਕ ਆ ਜੀ। ਪਿੱਛੋਂ ਤੋਂ ਤਾਂ ਬਾਈ ਟਰੈਕਟਰ ਸੇਮ ਹੀ ਆ,
ਹਾਂ ਹਾਂ, ਪਿੱਛੇ ਵਾਲਾ ਸੇਮ ਆ, ਇੰਜਣ CRDI ਕਰਿਆ ਇਹਨਾਂ ਨੇ, ਪਿੱਛੇ ਦਾ ਉਹੀ ਆ ਇੰਜਣ।
ਪਿੱਛੇ ਤੇ ਕੋਈ ਫਰਕ ਨਹੀਂ। ਇੰਜਣ ਵੀ ਵੈਸੇ ਉਹੀ ਆ।
ਇਹਨਾਂ ਨੇ ਆਏ ਨਾ ਉਹ ਦੂਆ ਕਰਤਾ ਹੁਣ CRDI, ਜਿੱਦਾਂ ਸੈਂਸਰਾਂ ਵਾਲਾ ਕਰਤਾ, ਪਹਿਲਾਂ ਦੂਆ ਦਾ।
ਅੱਛਾ, ਠੀਕ ਆ ਠੀਕ ਆ ਠੀਕ ਆ। ਲੈ ਬਾਈ, ਬਾਕੀ ਬਾਈ ਜਾਣੀ ਕਿ ਜਿਹਨੇ ਚਲੋ ਲੈਣਾ ਸੀ, ਜਿਹੜੇ ਜਿਹਨੇ ਜੌਂਡੀਅਰ ਬੜੀ ਪਾਵਰ ਦਾ ਲੈਣਾ, ਉਹ ਤਾਂ ਬਾਈ ਲੰਦਾ ਹੀ ਲੰਦਾ। ਠੀਕ ਹੈ ਜੀ। ਬਾਕੀ ਜ਼ਿਆਦਾ ਤਾਂ ਤੁਹਾਨੂੰ ਪਤਾ ਮਾਡਲ ਇਹਨਾਂ ਦਾ ਦੂਆ ਹੀ ਵਿਕਦਾ 5210, ਪਰ ਜਿਹਨੇ ਬਾਈ ਲੈਣਾ ਪਾਵਰ ਬੜੀ ਚਾਹੀਦੀ ਆ, ਉਹ ਫਿਰ ਲੈ ਲੈਂਦਾ ਇਹ, ਉਹ ਨਹੀਂ ਇਹ ਗੱਲ ਤੇ ਝਿਜਕਦਾ ਹੈਗਾ। ਚਲੋ ਬਾਈ, ਕੱਲ ਆਪਣੇ ਸ਼ਕਤੀਮਾਨ ਰੋਟਾਵੇਟਰ ਦੀ ਵੀਡੀਓ ਪਾਈ ਸੀ ਬਾਈ, ਕਈ ਵੀਰਾਂ ਦੇ ਫੋਨ ਵੀ ਆਏ ਸੀਗੇ ਜੀ। ਤੇ ਆਹ ਬਾਈ ਜ਼ਰੂਰ ਦੇਖੋ, ਤੁਹਾਨੂੰ ਕਰ ਵੀ ਅਸੀਂ ਉੱਪਰੋਂ ਥੋੜ੍ਹਾ ਥੋੜ੍ਹਾ ਰੰਗ ਉਤਰਿਆ ਹੋਇਆ ਉਹਦਾ, ਬਾਕੀ ਉੱਦਾਂ ਰੋਟਾਵੇਟਰ ਠੀਕ ਹੈ ਜੀ। ਇਹਦੇ ਬਲੇਡ ਨੇ ਬਾਈ ਦੋ ਚਾਰ ਉਹ ਹੋਏ, ਉਹ ਬਾਈ ਨੇ ਲੱਗੇ ਨੇ ਪਾਉਣ, ਤਾਂ ਕਰਕੇ ਥੋੜ੍ਹਾ ਟੇਢਾ ਕਰਿਆ ਹੋਇਆ ਜੀ। ਕੱਲ ਬਲੌਗ ਪਾਈ ਸੀ ਬਾਈ, ਬਹੁਤ ਸਾਰੇ ਵੀਰਾਂ ਦੇ ਫੋਨ ਆਏ ਕੱਲ ਦੇ ਜੀ। ਤੇ ਰੇਟ ਇਹਦਾ ਦੱਸਿਆ ਸੀ ਬਾਈ ਬਲੌਗ ਦੇ ਵਿੱਚ ਬਾਈ ਨੇ, ਇਹਦੀ 58,000 ਰੁਪਈਆ ਕਹਿੰਦੇ ਨੇ ਬਾਈ, ਬਾਕੀ ਦਾ ਮਾੜਾ ਮੋਟਾ ਹਜ਼ਾਰ ਖੰਡ ਉੱਪਰ ਥੱਲੇ ਹੋ ਜਾਊਗਾ ਜੀ। ਰੋਟਾਵੇਟਰ ਵਧੀਆ ਚਲਾਈ ਚਲੂਈ ਦਾ ਐਨ ਓਕੇ ਆ। ਤੇ ਜੇ ਕੋਈ ਮੇਰਾ ਵੀਰ ਚਾਹਵਾਨ ਹੋਇਆ ਤਾਂ ਆ ਕੇ ਦੇਖ ਲਿਓ।
ਤੇ ਜਾਣੀ ਕਿ ਬਲੇਡ ਦਾ 25-30 ਕੁ ਪੈਸੇ ਨੇ ਬਾਈ ਬਲੇਡ। ਠੀਕ ਹੈ ਜੀ, 5-4 ਹਜ਼ਾਰ ਬਲੇਡਾਂ ਤੇ ਲੱਗਣਾ ਇਹਦਾ। ਜੇ ਜਿਹਨੇ ਕੰਮ ਸਾਰਨਾ ਤਾਂ ਕੰਮ ਸਰ ਵੀ ਜਾਣਾ ਬਾਈ, ਨਹੀਂ ਤਾਂ ਲੱਗੇ ਜਾਣਾ, ਤੁਹਾਨੂੰ ਪਤਾ ਹੀ ਹੈ। ਬਾਕੀ ਆਹ ਰੋਟਾਵੇਟਰ ਬਾਈ ਇਹਨਾਂ ਕੋਲ ਰਿਪੇਅਰ ਵਾਸਤੇ ਆਇਆ ਹੋਇਆ। ਇੱਧਰੋਂ ਬਾਈ ਆਹ ਦੇਖੋ, ਬੈਰਿੰਗ ਟੁੱਟ ਗਿਆ ਇਹਦਾ, ਖੋਲਿਆ ਪਿਆ ਸਾਰਾ ਹੀ। ਠੀਕ ਹੈ ਜੀ। ਬਾਕੀ ਹੋਰ ਇੱਕ ਮੈਨੂੰ ਲੱਗਦਾ ਬਾਈ ਇਹਨਾਂ ਨੇ ਹੋਰ ਕੱਟਿਆ ਅੱਜ ਫਾਰਮ ਐਗਰੋ ਆਲਾ 8 ਫੁੱਟਾ ਜੀ। ਪੱਤੀਆਂ ਇਹਦੀ ਵੀ ਘੱਟ ਹੈ, ਤਿੰਨ ਚਾਰ ਰੋਟਾਵੇਟਰ ਕੱਟ ਹੋ ਗਏ ਜੀ। ਠੀਕ ਹੈ ਜੀ, ਜੇ ਕਿਸੇ ਨੇ ਪੁਰਾਣਾ ਲੈਣਾ ਬਾਈ ਤਾਂ ਆ ਕੇ ਦੇਖ ਲਓ, ਜਾਇਜ਼ ਰੇਟ ਤੇ ਹੀ ਸਾਰੇ ਰੋਟਾਵੇਟਰ। ਬਾਕੀ ਨਵੇਂ ਜੀ ਨੇ ਨਵਾਂ ਲੈਣਾ ਸ਼ਕਤੀਮਾਨ ਦਾ, ਨਵੇਂ ਵੀ ਸਾਰੇ ਹੀ। ਅੱਜ ਵੀ ਦੋ ਤਿੰਨ ਰੋਟਾਵੇਟਰ ਨਵੇਂ ਦਿੱਤੇ ਤੇ ਬਾਈ ਇਹਨਾਂ ਨੇ ਜੀ। ਠੀਕ ਹੈ ਜੀ, ਆ ਲਓ, ਆ ਖੜੇ ਸਾਰੇ ਰੋਟਾਵੇਟਰ, 7 ਫੁੱਟੇ, 8 ਫੁੱਟੇ, 6 ਫੁੱਟੇ, ਸਾਰੇ ਹੀ ਮਾਡਲ ਨੇ ਲਗਭਗ A to Z। ਬਾਕੀ ਬਾਈ ਆਪਣੇ ਕੋਲ ਵੀ ਟਰੈਕਟਰ ਕੋਈ ਆਇਆ ਨਹੀਂ, ਉਹੀ ਆ ਪੁਰਾਣੇ, ਜਿਹੜਾ ਆਪਣਾ ਨਵਾਂ ਆਇਆ ਸਾਨੂੰ ਦਿਖਾਤਾ ਟਰੈਕਟਰ। ਤੇ ਬਾਕੀ ਹੋਰ ਕਿਸੇ ਵੀ ਮੇਰੇ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ, ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਨੰਬਰ ਸਭ ਨੂੰ ਪਤਾ ਹੀ ਆਪਣਾ। ਟਾਈਮ ਹੋ ਗਿਆ ਬਾਈ 6 ਵੱਜ ਗਏ, ਏਜੰਸੀਆਂ ਬੰਦ ਹੋ ਗਈਆਂ ਸਾਰੀਆਂ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।